ਜੈ ਮਾਈ, ਜੈ ਮਹਾਕਾਲ। ਮੈਂ ਸ਼੍ਰੀ ਹਿੰਦੂ ਤਖਤ ਪ੍ਰਮੁੱਖ ਬ੍ਰਹਮਾਨੰਦ ਗਿਰੀ। ਅੱਜ ਪੰਜਾਬ 'ਚ ਤੜਕਸਾਰ ਇੱਕ ਬਹੁਤ ਜਿਹੜੀ ਦੁਖਦਾਈ ਘਟਨਾ ਵਾਪਰੀ ਹੈ, ਜਿੱਥੇ ਅਮਨ ਅਮਾਨ, ਸ਼ਾਂਤੀ ਤੇ ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾਂਦੀ ਹੈ। ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਕਾਤਲਾਨਾ ਹਮਲਾ ਗੁਰੂ ਘਰ ਦੇ ਬਾਹਰ ਹੋਇਆ ਹੈ, ਦੋ ਤਰ੍ਹਾਂ ਦੀ ਨਿੰਦਿਆ ਬਣਦੀ ਹੈ। ਸਿੱਖ ਧਰਮ ਦੇ ਸੁਪਰੀਮੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੰਜ ਸਿੰਘ ਸਾਹਿਬਾਨ ਜਿਹੜੀ ਸਜ਼ਾ ਲਾਉਂਦੇ ਆ, ਜਿਹੜੀ ਮਹਾਪੰਚਾਇਤ ਸਿੰਘ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਹੁੰਦੀ ਹੈ, ਕਿਤੇ ਨਾ ਕਿਤੇ ਪੰਜਾਬੀਆਂ ਨੂੰ ਇਹ ਗੱਲ ਲੱਗੀ ਸੀ ਵੀ ਪੁਰਾਣਾ ਸਮਾਂ ਜਿਹੜਾ ਉਹ ਵਾਪਸ ਆ ਗਿਆ। ਧਰਮ ਤੇ ਪਹਿਰਾ ਦੇਣ ਵਾਲਾ ਜਿਹੜਾ ਸਿਸਟਮ ਸੀ, ਉਹ ਸਿੰਘ ਸਾਹਿਬਾਨ ਨੇ ਬਾਖੂਬੀ ਨਿਭਾਇਆ ਤੇ ਪੰਜਾਬ ਦੇ ਲੋਕਾਂ ਨੂੰ ਇਨਸਾਫ ਕਰਨਾ ਸਿਖਾਇਆ ਤੇ ਦਿਖਾਇਆ ਵੀ ਤਖਤ ਤੋਂ ਇਨਸਾਫ ਕਿਵੇਂ ਕੀਤਾ ਜਾਂਦਾ। ਕਾਬਲੇ ਤਾਰੀਫ ਸੀ ਉਹ ਕਾਰਵਾਈ। ਪਰ ਸਿੰਘ ਸਾਹਿਬਾਨ ਦੇ ਹੁਕਮਾਂ ਤੋਂ ਬਾਅਦ ਜਿਹੜੇ ਜਿਹੜੇ ਦੋਸ਼ੀਆਂ ਨੂੰ ਜਿਹੜੀ ਜਿਹੜੀ ਸਜ਼ਾ ਲਾਈ ਗਈ, ਚਾਹੇ ਉਹ ਸੇਵਾਦਾਰ ਦੀ ਸਜ਼ਾ ਸੀ ਦਰਬਾਰ ਤੇ, ਉਹ ਸਜ਼ਾ ਨਿਭਾਉਂਦੇ ਹੋਏ ਸੁਖਬੀਰ ਸਿੰਘ ਬਾਦਲ ਅੱਜ ਦੂਜੇ ਦਿਨ ਫਿਰ ਵੀ ਸਟੇਟ ਦੇ ਡਿਪਟੀ ਮੁੱਖ ਮੰਤਰੀ ਨੇ, ਉਹਨਾਂ ਦੀ ਸਿਕਿਉਰਿਟੀ ਦਾ ਧਿਆਨ ਰੱਖਣਾ ਚਾਹੀਦਾ ਸੀ। ਜਿਸ ਸਮੇਂ ਆ ਜਿਹੜਾ ਕਾਤਲਾਨਾ ਹਮਲਾ ਉਹਨਾਂ ਤੇ ਹੋਇਆ ਹੈ, ਉਹਦੀ ਵੀਡੀਓ ਲੋਕਾਂ 'ਚ ਪ੍ਰਕਾਸ਼ਿਤ ਹੋਈ ਹੈ। ਉਹਦੇ 'ਚ ਦੇਖਣ 'ਚ ਆ ਰਿਹਾ ਹੈ ਵੀ ਪ੍ਰਾਈਵੇਟ ਜਿਹੜੇ ਉਹਨਾਂ ਦੇ ਸਾਥੀ, ਉਹਨਾਂ ਦੇ ਵਰਕਰ ਅਕਾਲੀ ਦਲ ਦੇ ਨਾਲ ਖੜੇ ਸੀ, ਉਸ ਇੱਕ ਸਾਥੀ ਨੇ, ਵਰਕਰ ਨੇ, ਉਹਨਾਂ ਦੇ ਨੇ, ਪਾਰਟੀ ਦੇ ਵਰਕਰ ਨੇ ਉਸ ਕਾਤਲਾਨਾ ਹਮਲਾ ਕਰਨ ਵਾਲੇ ਆਦਮੀ ਨੂੰ ਫੜਿਆ ਹੈ, ਜਦੋਂ ਕਿ ਉਹਨਾਂ ਕੋਲ ਜ਼ੈਡ ਕੈਟਾਗਰੀ ਦੀ ਸੁਰੱਖਿਆ ਹੈ ਤੇ ਉਹ ਸੁਰੱਖਿਆ ਦੇ ਕਰਮੀ ਹੈ ਜਿਹੜੇ ਪਤਾ ਨਹੀਂ ਕਿੱਧਰ ਸੱਜੇ ਖੱਬੇ ਗਵਾਚੇ ਹੋਏ ਸੀ ਵੀ ਉਹਨਾਂ ਦੀ ਹਾਜ਼ਰੀ ਦੇ ਵਿੱਚ ਐਡੀ ਵੱਡੀ ਘਟਨਾ ਹੋ ਚੱਲੀ ਸੀ। ਬਾਲ-ਬਾਲ ਜਿਸ ਹਿਸਾਬ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਬਚੇ ਹੈ ਤੇ ਜਿਹੜੀ ਗੋਲੀ ਹੈ ਉਹ ਜਿਹੜਾ ਦਰਬਾਰ ਦੇ ਉੱਤੇ ਮੁੰਡਾ ਸੇਵਾਦਾਰ ਬਰਛੇ ਵਾਲੇ ਸਿੰਘ ਖੜੇ ਹੁੰਦੇ ਆ, ਉਹਦੇ ਸਿਰ ਦੇ ਕੋਲੋਂ ਕਿੰਨੀ ਨੇੜਿਓਂ ਲੰਘ ਰਹੀ ਹੈ, ਉਹ ਦਿਖ ਰਿਹਾ ਹੈ। ਇਹ ਜਿਹੜੀ ਹਮਲੇ ਦੀ ਸ਼੍ਰੀ ਹਿੰਦੂ ਤਖਤ ਘੋਰ ਨਿੰਦਿਆ ਕਰਦਾ ਹੈ ਤੇ ਸਰਕਾਰ ਨੂੰ ਬੇਨਤੀ ਕਰਦਾ ਵੀ ਅਜੇ ਵੀ ਟਾਈਮ ਰਹਿੰਦੇ ਹੋਏ ਜਿਹੜਾ ਸਟੇਟ ਦਾ ਲਾਅ ਐਂਡ ਆਰਡਰ ਹੈ, ਉਹਦੇ ਵੱਲ ਧਿਆਨ ਦਿਓ, ਕਿਉਂਕਿ ਜੇ ਐਡੀਆਂ ਐਡੀਆਂ ਬਿਗ ਪਰਸਨੈਲਿਟੀਆਂ, ਜਿਹੜੇ ਬਿਲਡ ਪਰਸਨ ਨੇ, ਜੇ ਉਹਨਾਂ ਤੇ ਹਮਲੇ ਹੋਣਗੇ, ਆਮ ਵਿਅਕਤੀ ਯਾਰ ਕਿੱਥੇ ਸੁਰੱਖਿਅਤ ਹੈ ਸਟੇਟ 'ਚ? ਥੋੜਾ ਬਹੁਤਾ ਧਿਆਨ ਦਿਓ। ਗੁਰੂ ਘਰ ਮੰਦਰ ਸੁਰੱਖਿਅਤ ਨਹੀਂ ਤਾਂ ਫਿਰ ਥਾਂ ਕਿਹੜੀ ਸੁਰੱਖਿਅਤ ਹੈ? ਕਿਉਂਕਿ ਸੁਖਬੀਰ ਸਿੰਘ ਬਾਦਲ ਨਾਟ ਐਕਸ ਡਿਪਟੀ ਸੀਐਮ ਉੱਥੇ ਉਸ ਹੈਸੀਅਤ ਤੋਂ ਖੜੇ ਸੀ। ਉਲਟਾ ਇੱਕ ਆਮ ਸੇਵਾਦਾਰ ਦੀ ਭਾਂਤੀ ਗੁਰੂ ਘਰ 'ਚ।
ਜਿਹੜਾ ਉਹ ਹਮਲਾ ਹੈ, ਉਹ ਬਿਲਕੁਲ ਵੀ ਕਰਨਾ ਜਿਹੜਾ ਉਹ ਅਤੀ ਨਿੰਦਣਯੋਗ ਹੈ, ਕਿਉਂਕਿ ਜੇ ਕੋਈ ਕਿਸੇ ਜਥੇਬੰਦੀ ਏਜੰਸੀ ਨੇ ਕੋਈ ਅਜਿਹੀ ਹਰਕਤ ਕਰਨੀ ਹੁੰਦੀ ਹੈ ਤਾਂ ਯਾਰ ਘੱਟੋ ਘੱਟ ਇਹ ਜ਼ਰੂਰ ਦੇਖ ਲੈਣਾ ਚਾਹੀਦਾ ਵੀ ਉਹ ਸਥਾਨ ਕਿਹੜਾ ਹੈ। ਗੁਰੂ ਘਰ ਹੈ, ਉਹਨੂੰ ਅਨੇਕਾਂ ਤਰ੍ਹਾਂ ਦੀਆਂ ਜ਼ਬਾਨਾਂ ਜਿਹੜੀਆਂ ਅੱਜ ਉਹ ਕਿਵੇਂ ਭੰਡਣਗੀਆਂ, ਕਿਵੇਂ ਗੱਲਾਂ ਕਰਨਗੀਆਂ, ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਜਿਹੜਾ ਕੰਮ ਹੋਇਆ ਬਹੁਤ ਨਿੰਦਣਯੋਗ ਹੈ। ਤੇ ਪ੍ਰਮਾਤਮਾ ਅੱਗੇ ਬੇਨਤੀ ਹੈ ਵੀ ਉਹ ਸਟੇਟ ਦੀ ਅਮਨ ਅਮਾਨ ਤੇ ਸ਼ਾਂਤੀ ਬਣਾਈ ਰੱਖੇ। ਮੁੱਖ ਮੰਤਰੀ ਸਾਹਿਬ ਅੱਗੇ ਵੀ ਬੇਨਤੀ ਹੈ ਵੀ ਮਾੜਾ ਜਿਹਾ ਜਾਗੋ, ਸੁਚੇਤ ਹੋਵੋ। ਜਿੰਨੇ ਪੁਲਿਸ ਕਰਮੀ ਉਹਨਾਂ ਦੇ ਨਾਲ ਸੁਰੱਖਿਆ 'ਚ ਮੌਜੂਦ ਨੇ, ਪਰਿੰਦਾ ਪਰ ਨਹੀਂ ਮਾਰਨਾ ਚਾਹੀਦਾ। ਉਹਦੇ ਬਾਵਜੂਦ ਵੀ ਬੰਦਾ ਪਿਸਟਲ ਲੈ ਕੇ ਉਹਨਾਂ ਦੇ ਕੋਲ ਪਹੁੰਚ ਗਿਆ, ਦੋ ਪੈਰਾਂ ਤੇ ਜਾ ਕੇ ਗੋਲੀ ਚਲਾਤੀ। ਇਹ ਗੱਲਾਂ ਜਿਹੜੀਆਂ ਆਪੋ ਆਪ ਦੇ ਵਿੱਚ ਸਵਾਲ ਖੜੇ ਕਰਦੀਆਂ। ਇਸ ਕਰਕੇ ਇਹਨਾਂ ਘਟਨਾਵਾਂ ਤੇ ਧਿਆਨ ਦੇਣ ਦੀ ਲੋੜ ਆ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਸਟੇਟ ਦਾ ਅਮਨ ਅਮਾਨ ਦਾ ਮਾਹੌਲ ਹੈ ਜਿਹੜਾ ਉਹ ਕਾਇਮ ਰਹਿ ਸਕੇ। ਇਸ ਘਟਨਾ ਦੀ ਸ਼੍ਰੀ ਹਿੰਦੂ ਤਖਤ ਦੀ ਗੱਦੀ ਤੋਂ ਪ੍ਰਮੁੱਖ ਹੋਣ ਦੇ ਨਾਤੇ ਕਰੜੇ ਸ਼ਬਦਾਂ ਦੇ ਵਿੱਚ ਜਿਹੜੀ ਨਿੰਦਿਆ ਕਰਦਾ। ਜੈ ਮਾਈ, ਜੈ ਮਹਾਕਾਲ।
प्रॉपर्टी बेचने और खरीदने के लिए संपर्क करें फेयर डील प्रॉपर्टीज।